ਇੱਕ ਗੁਰਦੁਆਰਾ ਅਕਾਲ ਬੂੰਗਾ ਸultanpur Lodhi ਵਿਖੇ ਅਮਰਤਵੇਲੇ ਪੁਲਿਸ ਵੱਲੋਂ ਗੁਰਦੁਆਰਾ ਸਾਹਿਬ ਵਿੱਚ ਬੂਟਾਂ ਸਵੇਤ ਅੰਦਰ ਵੜ ਕੇ ਉੱਥੇ ਅੰਦਰ ਗੋਲੀਆਂ ਚਲਾ ਕੇ ਮਰਿਆਦਾ ਦਾ ਲੰਘਣ ਕੀਤਾ ਉੱਥੇ ਗੋਲੀਆਂ ਵੱਡੇ ਪੱਧਰ ਤੇ ਚਲਾ ਕੇ ਇੱਕ ਦੂਸਰੀ ਮਰਿਆਦਾ ਦਾ ਲੰਘਣ ਕੀਤਾ ਉਹਦੇ ਸਬੰਧ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤੇ ਨਿਰਦੇਸ਼ ਅਨੁਸਾਰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਪੰਜ ਮੈਂਬਰੀ ਕਮੇਟੀ ਤੇ ਛੇਵਾਂ ਸਾਡਾ ਕੋਆਰਡੀਨੇਟਰ ਦੀ ਕਮੇਟੀ ਬਣਾ ਕੇ ਇਹਦੀ ਰਿਪੋਰਟ ਜਿਹੜੀ ਆ ਉਸ ਕਮੇਟੀ ਨੇ ਬੜੀ ਮਿਹਨਤ ਕਰਕੇ ਹਰ ਇੱਕ ਪੱਖ ਨੂੰ ਟੱਚ ਕਰਕੇ ਉਹ ਰਿਪੋਰਟ ਦਿੱਤੀ ਸੀ ਜਿਹੜੀ ਪਿਛਲੇ ਦਿਨ ਹੀ ਅਸੀਂ ਇੱਥੇ ਜਾਰੀ ਵੀ ਕੀਤੀ ਉਸ ਪੜਤਾਲ ਦਾ ਜਿਹੜਾ ਸਭ ਤੋਂ ਉੱਪਰ ਮਾਂ ਜਿਹੜਾ ਸਗਾ ਉਹ ਪੱਖ ਇਹ ਸੀ ਕਿ 5-6 ਜ਼ਿਲ੍ਹਿਆਂ ਦੀ ਪੁਲਿਸ ਇਕੱਤਰ ਕੀਤੀ ਗਈ ਇੱਕ ਦਿਨ ਪਹਿਲਾਂ ਇੱਕ ਹੁੰਦੀ ਸਡਨ ਪ੍ਰੋਵੋਕੇਸ਼ਨ ਇੱਕ ਹੁੰਦਾ ਮਿਥ ਕੇ ਸਾਰਾ ਕਾਰਜ ਕਰਨਾ ਔਰ ਲਗਭਗ 1000 ਕੌਨਸਟੇਬਲ ਤੇ ਉਹਨਾਂ ਜ਼ਿਲ੍ਹਿਆਂ ਦੇ ਅਫਸਰ ਸਹਿਬਾਨ ਉਹ ਸਾਰਿਆਂ ਨੇ ਗਿਣਵਿਤ ਕੇ 23 ਤਰੀਕ ਨੂੰ ਉਥੇ ਗੁਰਦੁਆਰਾ ਸਾਹਿਬ ਦੇ ਵਿੱਚ ਜ਼ਬਰਦਸਤੀ ਦਾਖਲ ਹੋ ਕੇ ਉਥੇ ਫਾਇਰਿੰਗ ਕਰਕੇ ਮਰਿਆਦਾ ਦੀਆਂ ਧਗੀਆਂ ੜਾਈਆਂ। ਸੋ ਉਹਦੇ ਸਬੰਧ ਦੇ ਵਿੱਚ ਫਿਰ ਇਹ ਰਿਪੋਰਟ ਜਿਹੜੀ ਤਖਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪੀ ਗਈ। ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਜਾਨੀ ਰਕबीर ਸਿੰਘ ਜੀ ਨੇ ਪਿਛਲੇ ਦਿਨੀ ਉਹ ਰਿਪੋਰਟ ਤੇ ਐਕਸ਼ਨ ਕਰਦਿਆਂ ਸ੍ਰੀ ਭਗਵਾਨਤਮਾਨ ਮੁੱਖ ਮੰਤਰੀ ਪੰਜਾਬ ਨੂੰ ਸਿੱਧੇ ਤੌਰ ਤੇ ਇਹਦਾ ਇਸ ਘਟਨ ਦਾ ਜ਼ਿੰਮੇਵਾਰ ਤੇ ਦੋਸ਼ੀ ਕਰਾਦਿਆਂ ਸੀ। ਉਹਦੇ ਤਹਿਤ ਸ਼ੋਹਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਦਿਨੀ ਇੱਕ ਮੀਟਿੰਗ ਆਪਣੀ ਕਰਕੇ ਅੱਜ ਦਾ ਇਹ ਜਿਹੜਾ ਪਹਿਲੀ ਫਰਵਰੀ 2024 ਦਾ ਜਨਰਲ ਅਲਾਸ ਅੱਦੇਸਾ ਔਰ ਅੱਜ ਜਨਰਲ ਲਾਸ ਦਾ ਇੱਕ ਨਿਕਾਤੀ ਜਿਹੜਾ ਪ੍ਰੋਗਰਾਮ ਸੀ ਉਹ ਸੀ ਭਈ ਉਹ ਜਿਹੜੀ ਰਿਪੋਰਟ ਵਰਕਸ਼ਾਪ ਹੀ ਆ ਤੇ ਉਹਦੇ ਉੱਤੇ ਕਾਹਾਂ ਫਾਰਦਰ ਜਿਹੜਾ ਆ ਉਹ ਅੱਜ ਦਾ ਹਾਊਸ ਕੀ ਮੰਗ ਕਰਦਾ ਸੋ ਉਹ ਅੱਜ ਬੈਠ ਕੇ ਲਗਭਗ 3 ਘੰਟੇ ਸਾਰੇ ਸਹਿਰਦ ਮੈਂਬਰ ਸਾਹਿਬਾਨ ਨੇ ਆਪਣੇ ਆਪਣੇ ਵਿਚਾਰ ਉਹਤੇ ਤੇ ਸਾਰਿਆਂ ਨੇ ਬਣਟੇ ਕੀਤੇ ਔਰ ਉਹਨਾਂ ਵਿਚਾਰਾਂ ਦੇ ਵਿੱਚ ਇੱਕ ਸੁਰਤਾ ਦੇ ਨਾਲ ਚਾਰ ਜਿਹੜੇ ਵਿਸ਼ੇਸ਼ ਮਤੇ ਆ ਉਹ ਵੀ ਅੱਜ ਪਾਸ ਕੀਤੇ ਗਏ ਕਿਉਂਕਿ ਲੰਬੇ ਅਰਸੇ ਤੋਂ 2017 ਤੋਂ ਆਨਵਰਡ ਗੁੱਟਕੇ ਹੱਥ 'ਚ ਫੜਨ ਵਾਲੀ ਸਰਕਾਰ ਕੇ ਬਿਆਦਬੀ ਦੇ ਦੋਸ਼ੀਆਂ ਨੂੰ ਬਰਗਾੜੀ ਦੇ ਦੋਸ਼ੀਆਂ ਨੂੰ ਸਜ਼ਾਵਾ ਦੇਵਾਂਗੇ 5 ਸਾਲ ਕੁਝ ਨਹੀਂ ਕੀਤਾ ਖਤਮ ਹੋਈ ਕਹਾਣੀ ਆ 222 ਜਿਹੜੀ ਹੁਣ ਮੌਜੂਦਾ ਸਰਕਾਰ 24 ਘੰਟਿਆਂ ਦੇ ਵਿੱਚ ਇਹ ਸਾਰੇ ਫੈਸਲੇ ਕਰਾਂਗੇ ਇਹ ਵੀ 2 ਸਾਲ ਇਸੇ ਗੱਲ 'ਚ ਨਿਕਲ ਗਏ ਕਦੇ ਇੱਕ ਸੈੱਟ ਬਣੀ ਕਦੇ ਦੂਜੀ ਸੈੱਟ ਬਣੀ ਨਿਕਲਿਆ ਕੁਝ ਨਹੀਂ ਪਰ ਇਹ ਸਰਕਾਰ ਨੇ ਇੱਕ ਸਿੱਖਾਂ ਦਾ ਸਬਰ ਹੋਰ ਦੇਖਿਆ ਕਿ 23 ਨਵੰਬਰ 2023 ਨੂੰ ਜਿਹੜੀ ਇਹ ਘਟਨਾ ਕੀਤੀ ਪੁਲਸ ਕਿਹਦੇ ਕਹੇ ਅੰਦਰ ਗੁਰਦੁਆਰੇ ਚ ਐਂਟਰ ਹੋਈ ਪੁਲਸ ਕਿਹਦੇ ਕਹੇ ਬੂਟਾ ਸਮੇਤ ਅੰਦਰ ਗਈ ਤੇ ਪੁਲਸ ਨੇ ਕਿਹਦੇ ਕਹੇ ਦੇ ਉੱਤੇ ਇਹ ਜਿਹੜੀ ਫਾਈਲਿੰਗ ਕੀਤੀ ਆ ਸੋ ਇਹ ਸਵਾਲ ਸਿੱਕੇ ਮੁੱਦੇ ਮੇਨ ਤੌਰ ਦੇ ਉੱਤੇ ਤੇ ਪੀਟੀਸੀ ਦੇ ਜਿਹੜੇ ਕਰਮਚਾਰੀ ਫੱਟੜ ਹੋਏ ਉਹਨਾਂ ਦਾ ਵੀ ਅੱਜ ਡਿਸਕਸ ਹੋਇਆ ਕਿਉਂਕਿ ਇੱਕ ਪਾਸੇ ਆਪਾਂ মিডিਏ ਦੀ ਕਹਿੰਦੇ ਆ ਕਿ মিডিਆ ਆਜ਼ਾਦ ਆ মিডিਆ ਚੌਥਾ ਥਾਮ ਆ ਤੇ ਅੱਜ ਆਪਾਂ মিডিਏ ਨੇ ਜੇ ਕਵਰੇਜ ਕੀਤੀ ਉਹਨੂੰ ਵੀ ਆਪਾਂ ਤੁਸ਼ਾਦਾ ਦੇ ਨੇ ਕੀਤਾ ਉਂਗਲਾਂ ਇਦਾਂ ਤੋੜੀਆਂ ਜਿਦਾ ਜੰਗਲ ਦਾ ਰਾਜ ਹੁੰਦਾ ਸੋ ਇਹਦਾ ਖੁਦ ਕਿਸਮਤੀ ਕਹ ਲਓ ਕਿ ਉਹ ਉਹਨਾਂ ਕੋਲ ਇੱਕ ਵੀਡੀਓ ਰਿਕਾਰਡਿੰਗ ਰਹਿ ਗਈ ਉਹਦੇ ਨਾਲ ਸਾਰਾ ਜਿਹੜਾ ਮਾਮਲਾ ਉਹ ਕਲੀਅਰ ਹੋ ਗਿਆ ਸੋ ਅੱਜ ਹਾਊਸ ਨੇ ਸਾਰੇ ਨੇ ਇਹ ਫੈਸਲਾ ਕੀਤਾ ਕਿ 2 ਸਾਲ ਹੋ ਗਏ ਇਹਦੇ ਵਿੱਚ ਬੜੀਆਂ ਬੜਬੜੀਆਂ ਬਿਆਦਮੀਆਂ ਹੋਈਆਂ ਔਰ ਉਹ ਬਿਆਦਮੀਆਂ ਦਾ ਸਿਰਫ ਪਰਚਾ ਦਰਜ ਕਰਨਾ ਏਡਾ ਹੀ ਮੰਤਵ ਨਹੀਂ ਹੁੰਦਾ ਉਹਦੇ ਵਿੱਚ ਗਾਹਾਂ ਕਾਰਵਾਈਆਂ ਕੀ ਹੋਈਆਂ ਉਹ ਅੱਜ ਤੱਕ ਟੁੱਸ ਪਈਆਂ ਸੋ ਦੂਸਰਿਆਂ ਨੂੰ ਬੜੇ ਪੱਧਰ ਤੇ ਨਿੰਦੇ ਆ ਅੱਜ ਖੁੱਲ ਕੇ ਇਸ ਗੱਲ ਤੇ ਵੀ ਵਿਚਾਰ ਹੋਈ ਕਿ ਜਿਹੜਾ ਇਹ ਬਰਗਾੜੀ ਤੇ ਬਾਬਲ ਬਾਲਾਂ ਦੀ ਬਹੁਤ ਦੁਖਦਾਈ ਸੀ ਨਹੀਂ ਸੀ ਹੋਣਾ ਚਾਹੀਦਾ ਹੋਇਆ ਉਹਦੇ ਵਿੱਚ ਕੁਝ ਲੈਪਸ ਰਈਆਂ ਪਰ ਉਹ ਪਿਛਲੇ ਦਿਨੀ ਇੱਕ ਸਵਾਲ ਉੱਠਿਆ ਭਈ ਫਿਰ ਮੋੜ ਬਾਬਲ ਦੀ ਤੇ ਮੈਂ ਤੁਹਾਡੇ ਜਿਹੜੀ ਇਹ মিডিਆ ਰਾਹੀਂ ਕਹਿਣਾ ਚਾਹਨਾ ਕਿ 2015 ਨੂੰ 9 ਸਾਲ ਹੋ ਗਏ ਆਪਾਂ ਹੁਣ 9 ਸਾਲੇ ਹੋਏ ਕੰਮ ਕਰੀ ਜਾਣਾ ਪਈ ਇੱਕ ਬਰਗਾੜੀ ਦੇ ਵਿੱਚ ਇਹ ਜੋ ਮਰਜੀ ਵੀ ਆਦਮੀ ਹੁੰਦੀ ਦਾ ਹੈ ਪੰਜਾਬ ਦੇ ਵਿੱਚ ਗੁਰੂ ਪਾਤਸ਼ਾਹ ਦੇ ਸਰੂਪਾਂ ਦੇ ਵਿਆਦ ਵੀ ਹੋਈ ਜਾਵੇ ਆਪਾਂ ਉਹ 15 ਦੇ ਵਿੱਚੇ ਲਪੇਟੀ ਜਾਵਾਂਗੇ ਸੋ ਉਹਦੀ ਵੀ ਇੱਕ ਸਵਾਲ ਉੱਠਿਆ ਸੀ ਜਿਹਦਾ ਮੈਂ ਅੱਜ ਕਾਪੀ ਵੀ ਰਿਲੀਜ਼ ਕੀਤੀ ਆ ਇਹ ਗੁਰਦੁਆਰਾ ਗੱਜਟ ਜਿਹੜਾ ਆ ਇਹ 20 ਜੁਲਾਈ 2021 ਦੇ ਵਿੱਚ 363 ਨੰਬਰ ਮਤਾ ਆ ਜਿਹਦੇ ਵਿੱਚ ਇਹ 10-10 ਲੱਖ ਰੁਪਇਆ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਹੜੇ ਚੀਜ਼ ਹੋਏ ਕਿਉਂਕਿ ਉਹਨਾਂ ਦਾ ਕੋਈ ਮੁੱਲ ਨਹੀਂ ਦਿੱਤਾ ਜਾ ਸਕਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਸਗੇ ਉਨਾਂ ਨੇ ਕੇਂਦਰੀ ਅਜਾਇਬ ਘਰ ਵਿੱਚ ਤਸਵੀਰਾਂ ਲਾਈਆਂ ਇਹ ਵੀ ਕੋਈ ਇਸ਼ਾਨ ਨਹੀਂ ਕੀਤਾ ਤੇ ਨਾਲ ਹੀ ਨਿੰਦਿਆ ਦਾ ਵੀ ਮਤਆਇਆ ਇਹ ਅੱਜ ਤਾਂ ਦੱਸਿਆ ਕਿਉਂਕਿ ਕਈ ਵਾਰੀ ਆਪਾਂ ਉਸੇ ਗੱਲ ਨੂੰ ਇੱਕ ਨੂੰ ਫੜ ਕੇ ਪਛਾਂਹ ਦੀ ਪਛਾਂਹ ਖਿੱਚੀ ਜਾਂਦੇ ਆ ਸੋ ਮੈਂ ਸਮਝਦਾ ਅੱਜ ਦੀ ਮੌਜੂਦਾ ਸਰਕਾਰ ਨੇ ਇਹ ਬੜੀ ਵੱਡੀ ਬੇਆਦਮੀ ਕੀਤੀ ਆ ਜਿਹਦੇ ਲਈ ਸਿੱਧੇ ਤੌਰ ਤੇ ਇਹ ਦੋਚੀ ਆ ਸੋ ਉਹਦੇ ਸੰਬੰਧ ਦੇ ਵਿੱਚ ਅੱਜ ਸਾਡੇ ਜਿਹੜੇ ਆ ਉਹ ਚਾਰ ਮਤੇ ਚੇਚੇ ਤੌਰ ਤੇ ਸਾਰੇ ਮੈਂਬਰ ਸਹਿਬਾਨਾ ਨੇ ਜਿਹੜੇ ਪੇਸ਼ ਕੀਤੇ ਬੱਕੋ ਬੱਕਰੇ ਆਪਣੇ ਵਿਊ ਪਾਰਕਟ ਕਰਕੇ ਉਹਦੇ ਵਿੱਚ ਸਭ ਤੋਂ ਪਹਿਲਾ ਮਤਾ ਜਿਹੜਾ ਉਹ ਗੁਰਦੁਆਰਾ ਸ੍ਰੀ ਕਾਲ ਬੂੰਗਾ ਸਾਹਿਬ ਤੇ ਪੁਲਿਸ ਵੱਲੋਂ ਗੋਲੀਬਾਰੀ ਅਤੇ ਮਰਿਆਦਾ ਦੇ ਉਲੰਘਣ ਦੇ ਮੁੱਖ ਦੋਸ਼ੀ ਵਜੋਂ ਤੇ ਗ੍ਰਹਿ ਮੰਤਰੀ ਵਜੋਂ ਸ੍ਰੀ ਭਗਵਾਨ ਤਮਾਨ ਆਪਣੇ ਅਹੁਦੇ ਤੋਂ ਤੁਰੰਤ ਇੱਕ ਇੱਕ ਵੱਡਾ ਮਤਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹ ਸਬੰਧ ਵਿੱਚ ਹੌਪਸ ਪੇਸ਼ ਹੋਇਆ ਜਿਹੜਾ ਪਾਸ ਕੀਤਾ ਗਿਆ ਦੂਸਰਾ ਮਤਾ ਗੁਰਦੁਆਰਾ ਸਾਹਿਬ ਵਿਖੇ ਗੋਲੀਬਾਰੀ ਅਤੇ ਬਿਆਦਬੀ ਦੀ ਘਟਨਾ ਦੇ ਹਰ ਜ਼ਿੰਮੇਵਾਰ ਖਿਲਾਫ ਸਮੇਤ ਮੁੱਖ ਮੰਤਰੀ ਪੰਜਾਬ 295ਏ ਤਹਿਤ ਫੌਜਦਾਰੀ ਤਹਿਤ ਇਹ ਪਾਚਾ ਜਿਹੜਾ ਉਹ ਤਰਜ ਕੀਤਾ ਜਾਵੇ ਤੀਸਰਾ ਮਤਾ ਕਿ ਸ਼ਾਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਬਾਬਤ ਗਵਰਨਰ ਪੰਜਾਬ ਨੂੰ ਮੁੱਖ ਮੰਤਰੀ ਤੇ ਇਹ ਕਾਰਵਾਈ ਕਰਨ ਲਈ ਜਿਹੜਾ ਹੈ ਉਹ ਜਾ ਕੇ ਮਿਲੇ ਤਾਂ ਕਿ 31 ਨਵੰਬਰ 2023 ਦੇ ਜਿਹੜੇ ਮੁੱਖ ਦੋਸ਼ੀ ਆ ਜਿਹਨਾਂ ਨੇ ਪੁਲਿਸ ਅੰਦਰ ਬਾੜੀ ਔਰ ਕੋਰਸ ਨੇ ਅੰਦਰ ਗੋਡੀਆਂ ਚਾਲਾ ਆ ਕੇ ਮਰਿਆਦਾ ਦਾ ਲੰਘਣ ਕੀਤਾ ਉਹਨਾਂ ਦੇ ਸਮੰਨ ਦੇ ਵਿੱਚ ਗਵਰਨਰ ਪੰਜਾਬ ਨੂੰ ਅਪਰੋਚ ਕਰੇ ਤੇ ਚੌਥਾ ਇਹ ਸ਼੍ਰੋਮਣੀ ਕਮੇਟੀ ਨੇ ਇਹ ਵੀ ਫੈਸਲਾ ਕੀਤਾ ਕਿ ਜੇ ਸਰਕਾਰ ਕੋਈ ਐਕਸ਼ਨ ਨਹੀਂ ਕਰਦੀ ਤੇ ਫਿਰ ਅਸੀਂ ਕਾਨੂੰਨੀ ਚਾਰਾ ਜੋੜੀ ਉਹ ਕਾਨੂੰਨੀ ਚਾਰਾ ਜੋਰੀ ਕੀ ਹੁੰਦੀ ਆ ਉਹ ਕਾਨੂੰਨੀ ਚਾਰਾ ਜਰੀ ਹੁੰਦੀ ਵੀ ਪਹਿਲਾਂ ਪੁਲਿਸ ਨੂੰ ਅਪਰੋਚ ਕਰੋ ਫਿਰ ਉਸ ਤੋਂ ਬਾਅਦ ਦਰਵਾਜ਼ੇ ਅਦਾਲਤਾਂ ਦੇ ਖੜਕਾਏ ਜਾਣ ਉਹ ਫਿਰ ਦਰਵਾਜ਼ੇ ਅਦਾਲਤਾਂ ਦੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੜਕਾਊਗੀ ਜਿਨ੍ਹਾਂ ਨੂੰ ਆਪਾਂ ਇਸ ਤਗਾਸਾ ਕਹਿੰਦੇ ਆ ਪਰ ਅਸੀਂ ਆਸ ਰੱਖਦੇ ਆ ਕਿਉਂਕਿ ਸਰਕਾਰ ਚੁੱਪ ਬੈਠੀ ਆ ਐਡਮਿਨਿਸਟ੍ਰੇਸ਼ਨ ਚੁੱਪ ਬੈਠੀ ਆ ਸੈੱਟ ਬਣਾਈ ਨੂੰ 3 ਮਹੀਨੇ ਹੋ ਗਏ ਉਹਦੀ ਕੋਈ ਕਾਰਗੁਜ਼ਾਰੀ ਨਹੀਂ ਇਹ ਚੁੱਪ ਰਹਿਣੀ ਜਿਹੜੀ ਇਹ ਕਿਸ ਗੱਲਬਾਤ ਇਸ਼ਾਰਾ ਕਰਦੀ ਆ ਜਿੱਦਾਂ ਸਿਆਣੇ ਕਹਿੰਦੇ ਨਾ ਕਿ ਜੇ ਕੋਈ ਬੰਦਾ ਸਵਾਲ ਕਰੇ ਤੇ ਚੁੱਪ ਰਹੇ ਤੇ ਇਹਦਾ ਮਤਲਬ ਇਟ ਅਮਾਉਂਟਸ ਟੂ ਅਡਮਿਸ਼ਨ ਇਹਦਾ ਮਤਲਬ ਇਹ ਆਪ ਉਸ ਗੱਲ ਨੂੰ ਅਸੈਪਟ ਕਰਦੇ ਆ ਕਿ ਉੱਥੇ ਹੋਈ ਇਹ ਵਿਅਕਤੀ ਦੇ ਇਹ ਮੁੱਖ ਦੋਸ਼ੀ ਆ ਉਹ ਤੋਂ ਇਲਾਵਾ ਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਵਿਸ਼ਾਲ ਇਕੱਠ ਵਿਸ਼ਾਲ ਇਕੱਠ ਸਾਰਿਆਂ ਜਿੰਨੀਆਂ ਵੀ ਜਥੇਬੰਦੀਆਂ ਜਿੰਨੀਆਂ ਸਿੱਖ ਪੰਥ ਦੀਆਂ ਰਹਿਨਮਾਈ ਦੇ ਵਿੱਚ ਵਿਚਰਦਿਆਂ ਉਹਨਾਂ ਸਾਰਿਆਂ ਨੂੰ ਇਕੱਠੇ ਬੁਲਾ ਕੇ ਫਿਰ ਇੱਕ ਜਿਹੜਾ ਆ ਉਹ ਸੰਘਰਸ਼ ਜਿਹੜਾ ਆ ਇਹਦੇ ਸਬੰਧ ਦੇ ਵਿੱਚ ਵਢਣ ਦਾ ਜਿਹੜਾ ਹੈ ਉਹ ਬੈਠ ਕੇ ਫੈਸਲਾ ਕਰਾਂਗੇ ਸੋ ਮੁੱਖ ਤੌਰ ਤੇ ਇਹ ਚਾਰ ਅੱਜ ਜਿਹੜੇ ਮੇਨ ਮੁੱਦੇ ਸਕੇ ਸਾਡੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੇ ਵਿੱਚ ਜਿਹੜੇ ਆ ਉਹ ਸਾਰੇ ਕੋਈ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਇਹ ਪਿਛਲੇ ਦਿਨੀ ਇੱਕ ਸਾਡੇ ਨੋਟਸ ਵਿੱਚ ਆਈ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਖਪੂਰਸੜ ਦੇ ਮੈਂਬਰ ਸਰਦਾਰ ਜੇ ਅਨੈਲ ਸਿੰਘ ਡੋਗਰਾ ਵਾਲਾ ਤੇ ਬੀਬੀ ਗੁਰਪ੍ਰੀਤ कौर ਰੂਹੀ ਇਹ ਪਿਛਲੇ ਦਿਨੀ ਦੇਖੋ ਪਰੋਲ ਤੇ ਆਇਆ ਝੂਠਾ ਸਾਹਿਬ RAM ਰਹੀਮ ਉਪਰੋਲ ਤੇ ਆ ਕੇ ਵੀ ਉਹ ਕਾਰਵਾਈਆਂ ਕਰ ਰਿਹਾ ਕਿ ਪੰਜਾਬ ਦੇ ਵਿੱਚ ਫਿਰ ਨਫਰਤ ਫੈਲਾਉਣ ਦਾ ਯਤਨ ਕਰ ਰਿਹਾ ਉਹ ਕਪੂਰਥਲੇ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਤਲਵੰਡੀ ਚੌੜੀਆਂ ਤੋਂ ਨਹੀਂ ਚੌਧਰੀਆ ਤਲਵੰਡੀ ਚੌਧਰੀਆ ਉਹਦੇ ਵਿੱਚ ਜ਼ਮੀਨ ਦੀ ਖਰੀਦੋ ਫਰੋਖਤ ਕੀਤੀ ਜਿੱਥੇ ਇਹ ਨਹੀਂ ਚਰਚਾ ਘਰ ਬਣਾਉਣਾ ਪਹਿਲਾਂ ਹਰਿਆਣੇ ਦੇ ਵਿੱਚ ਫਿਰ ਮਾਲਵੇ ਦੇ ਵਿੱਚ ਤੇ ਹੁਣ ਇਹ ਯਤਨ ਕਰ ਰਹੇ ਕਿ ਇਧਰ ਦੁਆਬੇ ਵਾਲੇ ਪਾਸੇ ਦੇ ਵਿੱਚ ਵੀ ਸultanpur Lodhi ਦੇ ਲਾਗੇ ਇੱਕ ਸਥਾਨ ਬਣਾਇਆ ਜਾਵੇਗੀ ਇਹ ਮੈਂਬਰ ਸਹਿਬਾਨ ਨੇ ਜਦੋਜਾਦ ਵੀ ਕੀਤੀ ਐਡਮਿਨਿਸਟ੍ਰੇਸ਼ਨ ਨੂੰ ਵੀ ਅਪਰੋਚ ਕੀਤੀ ਆ ਭਈ ਇਹ ਕਿਉਂਕਿ ਇਹਨਾਂ ਵੱਲੋਂ ਕੋਈ ਵੀ ਜਿਹੜੇ ਚਰਚਾ ਕਾਰਜਾਂ ਨਾਮ ਚਰਚਾ ਕੀ ਕਹਿੰਦੇ ਇਹ ਉਹ ਜੇ ਬਣਾਏ ਗਏ ਤੇ ਫਿਰ ਪਹਿਲੀ ਗੱਲ ਤਾਂ ਉਹ ਪ੍ਰੂਲ ਤੇ ਆਇਆ ਆ ਦੂਜੀ ਗੱਲ ਇਹਦੇ ਨਾਲ ਲੈਂਡ ਆਂਡਰ ਦੀ ਸਮੱਸਿਆ ਜਿਹੜੀ ਆ ਉਹ ਵੀ ਉਤਪਨ ਹੋ ਸਕਦੀ ਆ ਸੋ ਪੰਜਾਬ ਸਰਕਾਰ ਤੋਂ ਇਹ ਵੀ ਅਸੀਂ ਮੰਗ ਕੀਤੀ ਆ ਕਿ ਇਹਦੇ ਕੋਈ ਵੀ ਕਾਰਕੁਨ ਜਿਹੜੇ ਕੋ ਜਮੀਨ ਪੰਜਾਬ ਦੇ ਵਿੱਚ ਖਰੀਦ ਕਰਦੇ ਆ ਉਹਨਾਂ ਨੂੰ ਰੋਕਿਆ ਜਾਵੇ ਜੇ ਨਹੀਂ ਰੋਕਿਆ ਤੇ ਫੇਰ ਆ ਪਿੱਛੇ ਇਹ ਨਹੀਂ ਥੋੜੇ ਬੰਦੇ ਇਕੱਠੇ ਕੀਤੇ ਸੀ ਫੇ ਹੋਰ ਵੀ ਇਕੱਠੇ ਹੋਣਗੇ ਫੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਦੋਂ ਜ਼ਿਆਦਾ ਆਪਣੀ ਕਰੂਗੀ ਸੋ ਇਹੋ ਜਿਹੇ ਕਾਰਨਾ ਕਰੀਏ ਜਿਹਦੇ ਨਾਲ ਪੰਜਾਬ ਉਹ ਮੋੜ ਆਪਣਾ ਦਸਤਾਰਮ ਹੋਵੇ ਸੋ ਇਹਨੇ ਬੇਨਤੀ ਕਰਕੇ ਤੁਹਾਤੋਂ ਮੈਂ ਖਿਮਾ ਮੰਗਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਰਾਜੀ ਮਿਲਨ ਦਾ ਵੀ ਸਪਾਈਸ ਜਿੰਦਰ ਸਿੰਘ ਰਾਖੀ ਨੇ ਇੱਕ ਅਬਜੈਕਟਿਵਲ ਵੀਡੀਓ ਜਿਹੜੀ ਉਹ ਵੇਲਾ ਉਹ ਆਪਣੇ ਕਰ ਦਿੱਤਾ ਹੈ ਪਹਿਲਾਂ ਹੋਇਆ ਵੀ ਕਮੇਟੀ ਦਾ ਫੈਸਲਾ ਉਹਦੇ ਤੁਰੰਤ ਰੋਕ ਲਾ ਦਿੱਤੀ ਆ ਉਹ ਹੋਂਦੇ ਆਪਣੇ ਜਿਹੜੀ ਅਬਜੈਕਟਿਵ ਹੋਗੇ ਉਹਦੇ ਫੈਸਲਾ ਕਰਿਆ ਜਾਊਗਾ ਬਸ ਜੀ ਬਾਬਾ ਬਲਬੀਰ ਸਿੰਘ ਜੀ ਵੱਲੋਂ ਮਨ ਪੱਤਰ ਭੇਜਿਆ ਗਿਆ ਜੀ ਦੇ ਵਿੱਚ ਇਹ ਕਾਰਵਾਈ ਦੇ ਉੱਤੇ ਸਵਾਰ ਦੇਖੋ ਬੇਨਤੀ ਸੁਣ ਲਓ ਮੇਰੀ ਸਵਾਲ ਖੜੇ ਕਰਨੇ ਸਕਾਲੇ ਆ ਮੈਂ ਵੀ ਬਾਬਾ ਜੀ ਨੂੰ ਮਿਲਿਆ ਮੇਰੇ ਨਾਲ ਵੀ ਕਈ ਤਾਂ ਮੀਟਿੰਗ ਹੋਈ ਉਹਨਾਂ ਦੀ ਇਹ ਐਕਚੁਅਲੀ ਟਾਈਟਲ ਨਹੀਂ ਅਸੀਂ ਡਿਸਾਈਡ ਕਰਨਾ ਸਾਡਾ ਸਾਡਾ ਫੋਕਸ ਸਮਝੋ ਕਿੱਥੇ ਆ ਬਾਬਾ ਜੀ ਦਾ ਹੈਗਾ ਆ ਵੀ ਇਹ ਸਾਡਾ ਸਥਾਨ ਆ ਤੇ ਮਾਨ ਸਿੰਘ ਹੁਣੀ ਕਬਜ਼ਾ ਕਰ ਲਿਆ ਸਾਡਾ ਇਹ ਸਵਾਲ ਨਹੀਂ ਸਾਡਾ ਸਵਾਲ ਇਹ ਆ ਵੀ ਉੱਥੇ ਫਾਇਰਿੰਗ ਹੋਈ ਤੇ ਹੋਈ ਕਿਉਂ ਤੇ ਜੇ ਬਾਬਾ ਜੀ ਦਾ ਉਹ ਹੈਗਾ ਆ ਉੱਥੇ 145 ਲੱਗੀ ਆ ਉਹਦੇ 145 ਐਸਟੀਐਮ ਨੇ ਸੁਣਵਾਈ ਕਰਨੀ ਆ ਉਹ ਜਿਹਦੇ ਕੋਲ ਟਾਈਟਲ ਹੋਵੇ ਦੇ ਦੇ ਉਹਨਾਂ ਦੀ ਕਮੇਟੀ ਕੋਲ ਉਹ ਟਾਈਟਲ ਨਹੀਂ ਹਾਂ ਇਹ ਜ਼ਰੂਰ ਹੋਈ ਸੀ ਵੀ ਜੇ ਤੁਸੀਂ ਅਕਾਲ ਤਖਤ ਕੋਲ ਜਾ ਕੇ ਇਹਦੇ ਬਾਰੇ ਕੋ ਮਸ਼ਵਰਾ ਕਰਨਾ ਬੀਇੰਗ ਸੇਕ ਗੋਲੀ ਨਾਲ ਨਹੀਂ ਪਰ ਇਹਨੂੰ ਆਪਾਂ ਉਹਦੇ ਨਾਲ ਮਨ ਜੋੜੀਏ ਬਾਬਾ ਬਲਬੀਸ ਉਹਨਾਂ ਦਾ ਆਬਜੈਕਸ਼ਨ ਉਹ ਗੋਲੀ ਸਾਡਾ ਤਾਂ ਮੇਨ ਹੈ ਵੀ ਗੋਲੀ ਕਿਉਂ ਚੱਲੀ ਤੇ ਬਰਿਆਦਾ ਦਾ ਲੰਘਣ ਹੋਇਆ ਬਾਬਾ ਜੀ ਦਾ ਆ ਵੀ ਮੇਰਾ ਗੁਰਦੁਆਰਾ ਆ ਉਹ ਅਸੀਂ ਨਹੀਂ ਡਿਸਾਈਡ ਕਰਨਾ ਉਹ 145 ਲੱਗੀ ਆ ਉਹ ਡਿਸਾਈਡ ਕਰਨਗੇ ਸੋ ਬਾਬਾ ਜੀ ਸਾਡਾ ਹਿੱਸਾ ਹੀ ਆ ਪ੍ਰਬੰਧ ਦਾ ਸ਼ਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਹਮੇਸ਼ਾ ਸਹਿਯੋਗ ਰੱਖਦੇ ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ মিডিਆ ਠੀਕ ਹੈ ਆਜ਼ਾਦੀ ਆ ਸਾਰਿਆਂ ਨੂੰ ਹੁਣ ਤਾਂ মিডিਆ ਵੀ ਦੱਬਣ ਦਾ ਬੜਾ ਯਤਨ ਕੀਤਾ ਜਾ ਰਿਹਾ ਪਰ ਇਹ ਇਹਨੂੰ ਮੁੱਦਾ ਐਵੇਂ ਨਾ ਬਣਾਓ ਕਿ ਕਮੇਟੀ ਨੇ ਕਮੇਟੀ ਨੇ ਟਾਈਟਲ ਨਹੀਂ ਸੀ ਡਿਸਾਈਡ ਕਰਨਾ ਕਮੇਟੀ ਨੇ ਫੈਸਲਾ ਬਿਲਕੁਲ ਨਹੀਂ ਸੀ ਕਰਨਾ ਕਿ ਕਿਹਦਾ ਕਬਜ਼ਾ ਤੇ ਕਿਹਦਾ ਹੋਣਾ ਚਾਹੀਦਾ ਉਹਨਾਂ ਦਾ ਇੱਕ ਐਸ ਗੱਲ ਤੇ ਆ ਵੀ ਸਾਡਾ ਕਬਜ਼ਾ ਸੀ ਉਹ ਜੀ ਸਾਦ ਕੇ ਉਹਨਾਂ ਨੂੰ ਮੁਵਾਰਕਿਆ ਕੋਰਟਾਂ ਜਲਦਣ ਕੋਰਟ ਦਾ ਚਲੇ ਗਏ ਆ 145 ਤੁਸੀਂ ਜਾਣਦੇ ਆ 6 ਮਹੀਨਾ ਚ ਉਹਦਾ ਫੈਸਲਾ ਹੋਣਾ ਹੁੰਦਾ ਉਹ ਪਤਾ ਲੱਗ ਜਾਓ ਬਈ ਕਿਹਦਾ ਕਬਜ਼ਾ ਸੀ ਤੇ ਕੌਣ ਇਹਦਾ ਮਾਲਕ ਹੈ ਸੋ ਇਸ ਕਰਕੇ ਮੈਂ ਤੁਹਾਡੇ ਮੀਡੀਆ ਰਾਹੀਂ ਬਾਬਾ ਜੀ ਨੂੰ ਬੇਨਤੀ ਕਰਨੀ ਚਾਹਣਾ ਕਿ ਤੁਸੀਂ ਸਾਡੇ ਸਤਿਕਾਰਯੋਗ ਆਗੂ ਆ ਆਗੂ ਕਹਿਣ ਦਾ ਭਾਰ ਕਿ ਬੁੱਢਾ ਦਲ ਜਿਹੜਾ ਆ ਉਹ ਬੁੱਢਾ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲੀ ਜਥੇਬੰਦੀ ਆ ਪਰ ਉਹਦਾ ਸਤਕਾਰ ਵੀ ਆ ਸਰਕਾਰ ਨਾਲ ਲੜਨੋ ਕੋਟਾਂ ਦੇ ਵਿੱਚ ਜਾ ਕੇ ਲੜਨੋ ਜਗਾਹ ਤੱਕ ਨੂੰ ਹਾਂ ਜੇ ਕਹਿਣਗੇ ਕਾਲ ਤੱਕ ਦੋਹਾਂ ਧੇਰਾਂ ਨੂੰ ਕੱਲਿਆਂ ਨੂੰ ਸਾਥ ਸਕਦਾ ਜੇ ਉਹਦੇ ਵੀ ਸਾਥ ਮਾਣਣਾ ਹੋਵੇ ਪਰ ਸਾਡਾ ਇਤਰਾਜ਼ ਸਿਰਫ ਗੋਲੀ ਦਾ ਆ ਗੋਲੀ ਬਾਰੇ ਵੀ ਬਾਬਾ ਜੀ ਸਪੱਟ ਕਰਦੇ ਨੇ ਵੀ ਗੋਲੀ ਹੁਣ ਜਿਹੜੀ ਗੋਲੀ ਬਾਰੇ ਬਿਆਨ ਆਏ ਕੋਚ ਆਏ ਉਹ ਉੱਥੋਂ ਜਾਣਦੀ ਸੀ ਪੁਲਿਸ ਉਹਨੇ ਫਾਇਰਿੰਗ ਇਧਰੋਂ ਕੀਤੀ ਉਹਨੇ ਫਾਇਰਿੰਗ ਜਾਂਚ ਕਰਤੀ ਪਰ ਤਾਥਾ ਬੋਲਦੇ ਆ ਕਿ ਪੰਜਾਂ ਛਿਆਂ ਜਿਹਨਾਂ ਦੀ ਪੁਲਿਸ ਕੱਟੀ ਕੀਤੀ ਆਫਸਰ ਇਕੱਠੇ ਕੀਤੇ ਸੋ ਸੱਚ ਦਾ ਸੱਚੇ ਨਹੀਂਦਾ ਹੁੰਦਾ ਘੜੀ ਦੀ ਘੜੀ ਝੂਠ ਬੋਲ ਕੇ ਕੰਮ ਨਹੀਂ ਚੱਲਦਾ ਇਹ ਤਾਂ ਕਹਿੰਦਾ ਜੇ ਦੋ ਬੰਦੇ ਪਹਿਲਾਂ ਉਹਨਾਂ ਦੇ ਜਿਹੜੇ ਉੱਥੇ ਮਜੂਦ ਸੀ ਉਹਨਾਂ ਨੂੰ ਦੇਬਤ ਕਰਦੇ ਨੂੰ ਚਲੋ ਇਹ ਇਹ ਸਾਡਾ ਮਸਲਾ ਇਹ ਸਾਡਾ ਮਸਲਾ ਨਹੀਂ ਦੋਨੂੰ ਕੀਤਾ ਕਿਨ ਕੀਤਾ ਸਾਡਾ ਸਿਰਫ ਆਪਣੇ ਅਮਰਤਪਾਲ ਸਾਡਾ ਆ ਬੇ ਗੋਲੀ ਚੱਲੀ ਕਿਹਦੇ ਹੁਕਮ ਨਾਲ ਚੱਲੀ ਬਿਆਦਵੀ ਹੋਈ ਤਾਂ ਕਿਹਦੇ ਹੁਕਮ ਹੋਈ ਇੰਨਾ ਹੀ ਹਰਿਆਣਾ ਦੇ ਬੱਚੇ ਕਿਤੇ ਕੁੱਚੇ ਵੀ ਜੁੱਤੀਆਂ ਲੈ ਕੇ ਪੁਲਿਸ ਉੱਤੇ ਬੜੀ ਸੀ ਉਹਦਾ ਵੀ ਉਹਨਾਂ ਉਹਨਾਂ ਵਾਦੀ ਕਾਡੇ ਫੁੱਲ ਉਹਨਾਂ ਨੂੰ ਅਸੀਂ ਕਿਹੜੇ ਫੁੱਲ ਪਾਏ ਉਹਨਾਂ ਨੇ ਵੀ ਅਸੀਂ ਲੈਂਦਾ ਕੀਤੀ ਆ ਸਰਪੀ ਸਾਹਿਬ ਕਾਵੀ ਸਾਹਿਬ ਤੁਹਾਡਾ ਧੰਨਵਾਦ ਹੈ ਜਿੱਤੇ ਰੋਸ਼ ਗਿਆ ਰਹਿ ਜਾਂਦਾ ਅਸੀਂ ਤੁਹਾਨੂੰ ਕੋਈ ਨਾਮ ਦੱਸਦਾ ਜਿਵੇਂ ਕਰ ਰਹੇ ਹਾਂ ਇਹਦੇ ਵਿੱਚ ਹੋਰ ਜਿੰਮ ਤੇ ਫੁੱਲ ਦੇ ਕਿਹੜੇ ਕਿਹੜੇ ਅਧਿਕਾਰੀ ਸਾਹਮਣੇ ਆ ਜੀ ਦੇਖੋ ਦੋ ਗੱਲਾਂ ਹੁੰਦੀਆਂ ਇੱਕ ਹੁੰਦਾ ਮਿਥਕੇ ਇੱਕ ਹੁੰਦਾ ਜਾਣ ਚੱਕ ਇਹ ਸਾਰਾ ਕੰਮ ਮਿਥਕੇ ਹੋਇਆ ਇਹਦੇ ਵਿੱਚ ਸਿੱਧੇ ਤੌਰ ਤੇ ਅੱਜ ਤੱਕ 3 ਮਹੀਨੇ ਸਾਡੀ ਜਿਹੜੀ ਕਮੇਟੀ ਸੀ ਉਹ ਐਸਐਸਪੀ ਨੂੰ ਵੀ ਤੇ ਡੀਸੀ ਸਾਹਿਬ ਨੂੰ ਵੀ ਮਿਲੀ ਕਿਸੇ ਅਫਸਰ ਨੇ ਬੱਤੀ ਨਹੀਂ निभाई ਈਵਨ ਸਰਕਾਰ ਨੇ ਬੱਤੀ ਨਹੀਂ निभाई ਤੇ ਇਸ ਕਰਕੇ ਇਹਦੇ ਲਈ ਜਿਹੜੇ ਵੀ ਕਨਸਰਨ ਆ ਇਹ ਹੁਣ ਮੁੱਖ ਮੰਤਰੀ ਸਾਹਿਬ ਦੱਸਣ ਕਿ ਉਹਦੇ ਲਈ ਕਿਹੜੇ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਜਿਹੜੇ ਉੱਥੇ ਹਾਜ਼ਰ ਸੀ ਉਹੋ ਹੀ ਆ ਤੇ ਫਿਰ ਤਿਆਰੀ ਕਰਕੇ ਇੰਟਰ ਹੋਣਾ ਇਹ ਤਾਂ ਕੁਝ ਇੰਡੀਕੇਟ ਹੋ ਰਹੀ ਕਰਦਾ ਨਾ ਵੀ ਇਹਦਾ ਮਤਲਬ ਹੈ ਕੌਂਸਪੀਰੇਸੀ ਪਹਿਲਾਂ ਹੀ ਸ਼ੁਰੂ ਸੀ ਸੋ ਇਸ ਕਰਕੇ ਸਿੱਧੇ ਤੌਰ ਤੇ ਤੇ ਬਾਕੀ ਜਿਹੜੇ ਅਫਸਰ ਆ ਉਹ ਇਹ ਕੱਢਣ ਸਾਰੇ ਤੇ ਕੋਲੇ ਕੌਣ-ਕੌਣ ਜ਼ਿੰਮੇਵਾਰ ਆ ਉਹ ਜਿਹੜੇ ਤਫ਼ਤੀਸ਼ ਇਹਦੀ ਹੋਊਗੀ ਪੂਰੀ ਉਹਦੇ ਵਿੱਚੋਂ ਆ ਕੇ ਸਾਹਮਣੇ ਆਜੋਗੇ ਤੇ ਫਿਰ ਜਿਹੜੇ-ਜਿਹੜੇ ਜ਼ਿੰਮੇਵਾਰ ਹੋਣਗੇ ਸਾਡਾ ਵੀ ਰੋਸ ਇਹੋ ਹੀ ਆ ਵੀ ਜਿਹੜੇ ਜ਼ਿੰਮੇਵਾਰ ਆ ਉਹਨਾਂ ਦੇ ਪਰਚਾ ਦਰਜ ਕੀਤਾ ਜਾਵੇ ਤੇ ਮੁੱਖ ਤੌਰ ਤੇ ਕਿਉਂਕਿ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਉਹ ਸਾਰੇ ਲਾਂਡਰ ਦਾ ਇਕੱਲੇ ਇਕੱਲੇ ਦਾ ਜਿਹੜਾ ਉਹਦੀ ਜ਼ਿੰਮੇਵਾਰੀ ਹੁੰਦੀ ਤਾਂ ਉਹ ਆਪਣੇ ਜੁਬੇਲ ਨੰਬਰ ਦੇ ਜਲੀਗਲ ਝਾਰਾ ਜਿਹੜੀ ਗੱਲ ਕੀਤੀ ਹੈ ਜਲੀਗਲ ਝਾਰਾ ਸਰਕਾਰ ਕਰੋ ਤਾਂ ਸਪੀਡ ਕਰਦੇ ਵੀਡੀਓ ਤੋਂ ਲੀਗਲ ਝਾਰਾ ਜਲੀ ਦਾ ਉਹ ਅਸੀਂ ਯਤਨ ਕਰਦੇ ਆ ਫਿਰ ਔੜ ਕੇ ਹੋਈ ਹੁੰਦੀ ਹੁੰਦੀ ਆ ਪਰ ਪਹਿਲਾਂ ਇਹ ਵਾ ਦੱਸਣਾ ਕਿ ਇਹਦੇ ਕੌਣ ਜ਼ਿੰਮੇਵਾਰ ਆ ਵੀਡੀਓ ਦਾ ਨਿਸ਼ਾਨ ਨਹੀਂ ਹੋਏਗੀ ਜਿਹੜੇ ਅੰਦਰ ਪੱਟੀਆਂ ਲਾ ਕੇ ਬਣੇ ਆ ਅੱਛੇ ਤਾਂ ਬਹੁਤ ਬੜਾ ਆ ਰਿਹਾ ਦੇਖੋ ਉਹ ਨਹੀਂ ਬੇਟੀ ਕਿੰਨਾ ਬੋਲਦੇ ਆ ਦੇਖੋ ਬੈਂਤੀ ਸੁਣ ਲਾਓ ਲਾ ਆਂਡ ਆਰਡਰ ਦੀ ਤੁਸੀਂ ਮੇਰੇ ਤੋਂ ਬਾਤ ਵੇਧ ਜਾਣਦੇ ਆ ਰੋਜ਼ ਕਿਤੇ ਨਾ ਕਿਤੇ ਜੋ ਆ ਕੋਈ ਨਾ ਕੋਈ ਬਾਰਦਾਤ ਹੁੰਦੀ ਆ ਆ ਨਸ਼ੇ ਦਾ ਮੈਂ ਨਹੀਂ ਕਹਿੰਦਾ ਗਵਰਨਰ ਪੰਜਾਬ ਨੇ ਕਹਿਤਾ ਪ੍ਰੈਸ ਕਾਨਫਰੰਸ ਕਰਕੇ ਬੋਲਦਿਆਂ ਨੇ ਕਹਿਤਾ ਮੈਂ ਉਹਨਾਂ ਪੁਲਿਸ ਅਧਿਕਾਰੀਆਂ ਦਾ ਨਾਮ ਨਹੀਂ ਦੱਸਣਾ ਜਿਹੜੇ ਕਹਿੰਦੇ ਸੀ ਕਿ ਪਾਰੋਂ ਜੇ 10 ਕੁਇੰਟਲ ਆਉਂਦਾ ਸੀ ਨਸ਼ਾ ਤੇ ਉਹਦੇ ਵਿੱਚੋਂ 2 ਕੁਇੰਟਲ ਰਹਿੰਦਾ ਸੀ 8 ਕੁਇੰਟਲ ਦੀ ਖੇਪ ਪੰਜਾਬੋਂ ਟੱਪ ਜਾਂਦੀ ਸੀ ਹੁਣ ਉਹ ਕਹਿੰਦੇ 10 ਕੁਇੰਟਲ ਆਉਂਦਾ 10 ਦਾ 10 ਪੰਜਾਬ ਦੇ ਖਾਮ ਜਾਂਦਾ ਸੋ ਇਹ ਤਾਂ ਨਸ਼ਿਆਂ ਦੀ ਗਲਦਾਨ ਹੋ ਚੁੱਕੀ ਜਿਹੜੇ ਕੱਲ ਤੱਕ ਕਹਿੰਦੇ ਸੀ ਮੈਂ ਇੱਕ ਤੁਹਾਨੂੰ ਹੋਰ ਆਹ ਵੀਡੀਓ ਹੁਣ ਤੁਹਾਨੂੰ ਛੋਟੀ ਜਿਹੀ ਐਵੇਂ 2 ਮਿੰਟ ਦੀ ਆ ਉਹਦੇ ਵਿੱਚ ਮਾਨ ਸਾਹਿਬ ਖੜੇ ਆ ਤੇ ਕੇਜਰੀਵਾਲ ਕਹਿ ਰਿਹਾ ਕਿ ਮੈਂ ਆ ਜਿਹੜੇ ਆਪਣੇ ਝੂਠਾ ਸਾਧ ਵਾਲੇ ਬਿਆਦਵੀ ਵਾਲੇ 24 ਘੰਟਿਆਂ ਚ ਫੈਲਾ ਕਰ ਦਊਗਾ ਹੁਣ 24 ਮਹੀਨੇ ਹੋ ਚਲੇ ਆ ਸੈਂਸ਼ਨ ਦੇਣ ਨੂੰ ਤਿਆਰ ਨਹੀਂ ਕੀਤੀ ਯਾਦ ਰੱਖੀ ਜਾਉਦਾ ਜੀ ਹਰ